ਸਰ, ਕੀ ਇਹ ਪੂਰਾ ਮਾਮਲਾ, ਕਿੱਥੇ ਰੇਡ ਕੀਤੀ ਤੇ ਕੀ ਬਰਾਮਦ ਹੋਇਆ?
ਦੇਖੋ, ਇਹ ਪੁਲਿਸ ਨੂੰ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਕਿ ਓਪੀਅਮ ਦੀ ਕਲਟੀਵੇਸ਼ਨ ਪੋਪੀ ਪਲਾਂਟਸ ਦੀ ਹੋ ਰਹੀ ਹੈ ਤੇ ਉਹ ਉੱਥੇ ਦੋ ਜਿਹੜੇ ਮੁਲਜ਼ਮ ਹੈਗੇ, ਇੱਕ ਨਰਸਰੀ ਦਾ ਮਾਲਕ ਸਮੀਰ ਕਾਲੀਆ ਤੇ ਇੱਕ ਉਹਦਾ ਮਾਲੀ ਸੀਆਰਾਮ ਹੈ, ਦੇ ਵਰ ਅਰੈਸਟਡ। ਔਰ ਪੋਪੀ ਪਲਾਂਟਸ ਆ ਜਿਹੜੇ ਸੱਤ ਸੌ ਪੱਚੀ ਸੀਗੇ, ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਸੀ, ਉਹ that had been taken into possession। ਮੁਕੱਦਮਾ ਦਰਜ ਅਠਾਰਾਂ N D C N D P S Act ਦੇ ਤਹਿਤ I T park police station 'ਚ ਕਰਤਾ।
ਪੰਜਾਬ ਦੇ ਵਿੱਚੋਂ ਹੀ ਲਗਾਤਾਰ ਅਫੀਮ ਖੇਤੀ ਦੀ ਨੂੰ ਰੋਕਣ ਵਾਸਤੇ ਪੁਲਿਸ ਰੇਡ ਕਰ ਰਹੀ ਹੈ।
ਖੜ ਜਾ ਜਾ
ਕਈ ਜਗ੍ਹਾ ਪੁਲਿਸ ਨੇ ਖੇਤੀ ਕਰਦੇ ਹੋਏ ਅਰੈਸਟ ਕੀਤੇ ਨੇ।
ਖੜ ਜਾ ਜਾ।
ਇਸ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਨਰਸਰੀ ਦੇ ਵਿੱਚ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ। ਨੂੰ ਲੈ ਕੇ ਸੀਨੀਅਰ ਅਫਸਰ ਸਾਡੇ ਨਾਲ ਨੇ। ਸਰ, ਕੀ ਇਹ ਪੂਰਾ ਮਾਮਲਾ, ਕਿੱਥੇ ਰੇਡ ਕੀਤੀ ਤੇ ਕੀ ਬਰਾਮਦ ਹੋਇਆ?
ਦੇਖੋ, ਇਹ ਪੁਲਿਸ ਨੂੰ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਕਿ ਓਪੀਅਮ ਦੀ ਕਲਟੀਵੇਸ਼ਨ ਪੋਪੀ ਪਲਾਂਟਸ ਦੀ ਹੋ ਰਹੀ ਹੈ, ਬਲੂਮਿੰਗਡੇਲ ਨਰਸਰੀ ਹੈ ਇੱਕ ਕਿਸ਼ਨਗੜ੍ਹ 'ਚ। So on receiving this information, A S I Rahul ਆਪਣੀ ਪਾਰਟੀ ਦੇ ਨਾਲ ਉੱਥੇ ਪਹੁੰਚਿਆ, ਵੈਰੀਫਾਈ ਕੀਤਾ। ਜਦੋਂ ਉਹਨਾਂ ਨੇ ਦੇਖ ਲਿਆ ਹੈਗੇ ਹੈਗੇ ਇਹ, ਦੇ ਕਾਲਡ ਮੀ ਤੇ ਮੈਨੂੰ ਮੌਕੇ ਤੇ ਬੁਲਾਇਆ। ਮੈਂ ਆਪਣੇ ਇੰਸਪੈਕਟਰ ਸਾਹਿਬ ਦੇ ਨਾਲ, ਜਸਮਿੰਦਰ ਸਿੰਘ ਇੰਚਾਰਜ ਡੀਸੀਸੀ, ਅਸੀਂ ਉੱਥੇ ਮੌਕੇ ਤੇ ਪਹੁੰਚੇ, ਅਸੀਂ ਵੀ ਦੇਖਿਆ, ਵੈਰੀਫਾਈ ਕੀਤਾ। ਸੋ ਮੇਰੀ ਪ੍ਰੈਜ਼ੈਂਸ 'ਚ ਅਸੀਂ ਉੱਥੇ ਇਹ ਕਾਰਵਾਈ ਕੀਤੀ ਹੈਗੀ ਤੇ ਉਹ ਉੱਥੇ ਦੋ ਜਿਹੜੇ ਮੁਲਜ਼ਮ ਹੈਗੇ, ਇੱਕ ਨਰਸਰੀ ਦਾ ਮਾਲਕ ਸਮੀਰ ਕਾਲੀਆ ਤੇ ਇੱਕ ਉਹਦਾ ਮਾਲੀ ਸੀਆਰਾਮ ਹੈ, ਦੇ ਵਰ ਅਰੈਸਟਡ। ਔਰ ਪੋਪੀ ਪਲਾਂਟਸ ਆ ਜਿਹੜੇ ਸੱਤ ਸੌ ਪੱਚੀ ਸੀਗੇ, ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਸੀ, ਉਹ that had been taken into possession। ਮੁਕੱਦਮਾ ਦਰਜ ਅਠਾਰਾਂ N D C N D P S Act ਦੇ ਤਹਿਤ I T park police station 'ਚ ਕਰਤਾ ਤੇ ਅੱਜ ਇਹਨਾਂ ਨੂੰ ਕੋਰਟ ਪੇਸ਼ ਕਰਕੇ ਪੁਲਿਸ ਰਿਮਾਂਡ ਨਾਲ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ ਜਾਂ ਕਦੋਂ ਤੋਂ ਕਰ ਰਹੇ ਸੀ ਖੇਤੀ, ਕੀ ਥੋੜੇ
ਮਾਲੀ ਹੈ ਜਿਹੜਾ ਇੱਥੇ ਹੀ ਰਹਿੰਦਾ ਟਰਾਈ ਸਿਟੀ ਦੇ ਵਿੱਚ, ਮੋਹਾਲੀ ਦਾ ਕੋਈ ਐਡਰੈਸ ਆ, ਕਿਸੇ ਪਿੰਡ 'ਚ ਰਹਿੰਦਾ ਹੈਗਾ ਤੇ ਇਹ ਪੰਚਕੂਲਾ ਦਾ ਰਹਿਣ ਵਾਲਾ। ਇਹ ਨਰਸਰੀ ਹੈ ਜਿਹੜੀ ਇਹ ਹੀ ਨਹੀਂ ਠੇਕੇ ਤੇ ਲਈ।
ਨਰਸਰੀਆਂ ਹੋਰ ਵੀ ਬਹੁਤ ਨੇ, ਉੱਥੇ ਵੀ ਤੁਸੀਂ ਰੇਡ ਕੀਤੀ ਹੈ ਜਾਂ ਕੋਈ ਰੇਡ ਕੀਤੀ ਜਾ ਰਹੀ ਹੈ ਕਿ ਹੋਰ ਵੀ ਨਰਸਰੀਆਂ ਵੀ ਹੋ ਰਹੀਆਂ ਨੇ, ਕਿਸ ਤਰੀਕੇ ਦਾ
ਇਹ ਪਾਰਟ ਆਫ ਇਨਵੈਸਟੀਗੇਸ਼ਨ, ਅੱਜ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਪਤਾ ਕਰਾਂਗੇ ਕਿੱਥੇ ਕਿੱਥੇ ਹੋ ਰਹੀ ਹੈ।
ਇਹ ਕਿੰਨੀ ਕੁ ਕੀਮਤ ਦੀ ਲੱਗਦੀ ਹੈ, ਕਿੰਨੀ ਕੀ?
ਇਹਦੀ ਕੀਮਤ ਨਹੀਂ ਅਸੀਂ ਨਿਰਧਾਰਤ ਕਰ ਸਕਦੇ ਕਿਉਂਕਿ ਇਹ ਹਾਲੇ ਰਾਅ ਮਟੀਰੀਅਲ ਹੈ, ਕਿੰਨਾ ਨਿਕਲਣਾ ਕਿਆ ਹੈ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਸਾਨੂੰ ਸੀਨੀਅਰ ਅਫਸਰ ਜਿਨ੍ਹਾਂ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੈ, ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੀ ਚੰਡੀਗੜ੍ਹ ਦੇ ਵਿੱਚ ਅਫੀਮ ਦੀ ਖੇਤੀ ਹੋ ਰਹੀ ਸੀ, ਉਸ ਨੂੰ ਲੈ ਕੇ ਪੁਲਿਸ ਨੇ ਰੇਡ ਕੀਤੀ ਹੈ, ਤਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਦੱਸਿਆ ਕਿ ਰਿਮਾਂਡ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।
ਲਿਆਓ ਲਿਆਓ,
ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਫਤਿਹ ਸਿੰਘ।
ਬਸ ਪਿੱਛੇ ਖੜਾ ਕੇ ਰੱਖੋ ਜੀ।